ਰਾਤੀਂ ਸੁੱਤਿਆਂ ਪਿਆਂ ਇੱਕ ਸੁਪਨਾ ਸਾਵੇਂ ਆਇਆ ਅੱਖੀਆਂ ਦੇ, ਕਈਆਂ ਚਿਰਾਂ ਦੇ, ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨਾ ਡਿੱਠਾ ਮੈਂ ਲਾਹੌਰ ਆਪਣਾ। ਓਏ ਜਿਹੜੀ ਥਾਂ ਸੀ, ਜਿਹੜੀ ਥਾਂ ਸੀ ਤਖਤ। ਇਹ ਬੜੀ ਕਿਰਪਾ ਹੈ। ਇਹ ਜਗ੍ਹਾ ਜਿਹੜੀ ਨਾ ਬੜੀ ਕਰਾਮਾਤ ਵਾਲੀ ਜਗ੍ਹਾ ਹੈ। ਆਂਹਦੇ ਆ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਖਾਏ।
ਮਹਾਰਾਜ ਦੀ ਬਾਣੀ ਦੀ, ਜੇ ਤੂੰ ਕਿਸੇ ਦਾ ਹੱਕ ਖਾਨਾ ਹੈ ਨਾ, ਤੇ ਮੈਂ ਤੇਰੀ ਦਰਗਾਹ ਦੇ ਵਿੱਚ, ਪੀਰ ਮੁਸਲਮਾਨਾਂ ਦਾ ਤੇ ਗੁਰੂ ਆਪਾਂ ਮੰਨਦੇ ਆਂ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮਹਾਰਾਜ ਨੇ ਦਰਗਾਹ ਦੇ ਵਿੱਚ ਮੈਂ ਤੇਰੀ ਹਾਮੀ ਤਾਂ ਭਰਨੀ ਹੈ ਜੇ ਤੂੰ ਕਿਸੇ ਦਾ ਹੱਕ ਨਹੀਂ ਖਾਂਦਾ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਿੱਥੇ ਖੜ੍ਹੇ ਆਂ, ਇਹ ਮੁਸਲਮਾਨਾਂ ਦਾ ਖੂਹ ਆ ਤੇ ਸਾਰਾ ਪਿੰਡ ਵੀ ਮੁਸਲਮਾਨਾਂ ਦਾ ਵਾ। ਆਹ ਮਸੀਤ ਇੱਧਰ, ਇਹ ਮੁਸਲਮਾਨਾਂ ਦੇ ਵੇਲੇ ਦੀ ਮਸੀਤ ਆ, ਹਾਲੇ ਤੱਕ ਬਿਲਕੁਲ ਉਸੇ ਤਰ੍ਹਾਂ ਖੜ੍ਹੀ ਆ ਜਿਵੇਂ ਇੱਥੇ ਮੁਸਲਮਾਨ ਵਸਦੇ ਸੀਗੇ। ਤੇ ਆਹ ਜਿਹੜਾ ਖੂਹ ਆ, ਬਿਲਕੁਲ ਉਹਨਾਂ ਦੇ ਹੱਥਾਂ ਦਾ ਲੱਗਾ ਵਾ, ਮੁਸਲਮਾਨਾਂ ਦੇ ਵੇਲੇ ਦਾ ਖੂਹ ਆ। ਤੇ 1947 ਦੀ ਜਿਹੜੀ ਵੰਡ ਹੋਈ ਆ, ਉਦੋਂ ਇਹ ਖੂਹ ਜਿਹੜਾ ਵਾ ਉਸ ਸਮੇਂ ਬਿਲਕੁਲ ਚਾਲੂ ਹਾਲਤ ਦੇ ਵਿੱਚ ਸੀਗਾ। ਆਹ ਮਸੀਤ ਜਿਹੜੀ ਆ, ਬਿਲਕੁਲ ਇੱਥੇ ਰੱਬ ਦਾ ਨਾਮ ਪੰਜੇ ਟਾਈਮ ਉਹ ਨਮਾਜ਼ਾਂ ਪੜ੍ਹਦੇ ਹੋਣਗੇ। ਤੇ ਇਹ ਜਿਹੜਾ ਖੂਹ ਆ, ਆਹ ਬੋਹੜ ਆ, ਉਸੇ ਸਮੇਂ ਦਾ ਬੋਹੜ ਆ। ਤੇ 1947 ਦੇ ਵੇਲੇ ਇਸ ਨਗਰ ਤੇ ਕਿਵੇਂ ਬਦਲਾਅ ਆਇਆ, ਇਹ ਆਪਾਂ ਤੁਹਾਡੇ ਨਾਲ ਵੀਡੀਓ 'ਚ ਅੱਗੇ ਗੱਲਬਾਤ ਕਰਦੇ ਹਾਂ। ਤੁਹਾਨੂੰ ਮਸੀਤ ਵਿਖਾਉਣੇ ਆ ਤੇ ਇਸ ਨਗਰ ਦੇ ਜਿਹੜੇ ਲੋਕ ਸੀਗੇ ਮੁਸਲਮਾਨ, ਉਹ ਕਿੱਥੇ ਵਸ ਗਏ ਤੇ ਉੱਧਰ ਦੇ ਲੋਕ ਸੀ ਇੱਥੇ ਕਿਵੇਂ ਆਏ, ਆਪਾਂ ਅੱਜ ਇਹ ਸਾਰੀ ਵੀਡੀਓ 'ਚ ਗੱਲਬਾਤ ਕਰਾਂਗੇ ਤੇ ਆਪਣੇ ਨਾਲ ਵੀਡੀਓ 'ਚ ਚੱਲਦੇ ਰਹੋ ਜੀ। ਆਹ ਜਿਹੜਾ ਖੂਹ ਦਾ ਚੱਕਰ ਪਿਆ ਵਾ, ਇਹਦੇ ਨਾਲ ਰੱਸੀ ਬੰਨ੍ਹ ਕੇ ਪਾਣੀ ਇਹ ਖੂਹ 'ਚੋਂ ਕੱਢਿਆ ਕਰਦੇ ਸੀ ਉਹ ਮੁਸਲਮਾਨ ਜਿਹੜੇ ਭਰਾ ਸੀਗੇ। ਤੇ ਇੱਕ ਨਾ ਜਿੱਥੇ ਵੀ ਮਸੀਤ ਹੁੰਦੀ ਸੀ, ਇਸ ਨਗਰ ਦੇ ਵਿੱਚ ਪੂਰੀਆਂ 12 ਪੱਤੀਆਂ ਆ ਤੇ 12 ਹੀ ਮਸੀਤਾਂ ਸੀ। ਇਸ ਪਿੰਡ ਦੇ ਵਿੱਚ ਹਰ ਘਰ ਮੁਸਲਮਾਨ ਦਾ ਘਰ ਸੀਗਾ। ਇੱਥੇ 12 ਪੱਤੀਆਂ ਸੀ ਤੇ 12 ਹੀ ਮਸੀਤਾਂ ਸੀ। ਜਿੱਥੇ ਜਿੱਥੇ ਵੀ ਮਸੀਤ ਸੀ, ਹਰ ਮਸੀਤ ਦੇ ਨਾਲ ਇੱਕ ਖੂਹ ਜ਼ਰੂਰ ਹੁੰਦਾ ਸੀ। ਉਹਦਾ ਕਾਰਨ ਇਹ ਆ ਕਿ <clears throat> ਉਦੋਂ ਮੁਸਲਮਾਨਾਂ ਦੇ ਵਿੱਚ ਨਾ ਇੱਕ ਪਰੰਪਰਾ ਹੁੰਦੀ ਆ, ਉਹ ਜਦੋਂ ਵੀ ਨਮਾਜ਼ ਪੜ੍ਹਦੇ ਆ, ਉਹ ਕੋਈ ਉਹਨਾਂ ਦਾ ਵਜ਼ੂ ਕਰਦੇ ਆ। ਵਜ਼ੂ ਦਾ ਮਤਲਬ ਇਹ ਕਿ ਉਹ ਹੱਥ ਮੂੰਹ ਪਹਿਲਾਂ ਧੋਂਦੇ ਆ। ਇਸ ਕਰਕੇ ਜਿੱਥੇ ਵੀ ਮਸਜਿਦ ਹੋਊਗੀ ਤੁਹਾਨੂੰ ਪੁਰਾਤਨ, ਭਾਵੇਂ ਉਹ ਅੱਜ ਚਾਲੂ ਹਾਲ 'ਚ pakistan ਦੇ ਵਿੱਚ ਹੋਵੇ ਜਾਂ ਭਾਵੇਂ ਉਹ ਹਿੰਦੁਸਤਾਨ ਦੇ ਕਿਸੇ ਵੀ ਪੰਜਾਬ ਦੇ ਹਿੱਸੇ ਦੇ ਵਿੱਚ ਹੋਵੇ, ਜਿੱਥੇ ਵੀ ਮਸਜਿਦ ਹੋਊਗੀ, ਉੱਥੇ ਨਾਲ ਇੱਕ ਖੂਹ ਹੋਊਗਾ ਜ਼ਰੂਰ, ਪਾਣੀ ਦਾ ਪ੍ਰਬੰਧ ਹੋਊਗਾ, ਕਿਉਂਕਿ ਉਹ ਉਹਨਾਂ ਦਾ ਇੱਕ ਸ਼ਬਦ ਆ ਵਜ਼ੂ, ਉਹ ਕਰਦੇ ਆ ਉਹ। ਇੱਥੇ ਜਦੋਂ ਜਿਹੜੀ ਮਸੀਤ ਆ, ਜਦੋਂ ਵੀ ਇਹਦੇ ਅੰਦਰ ਐਂਟਰ ਕਰਦੇ ਆ ਤੇ ਉਹ ਹੱਥ ਮੂੰਹ ਧੋਤੇ ਤੋਂ ਬਿਨਾਂ ਕਦੀ ਵੀ ਐਂਟਰ ਨਹੀਂ ਕਰਦੇ। ਤੇ ਜਿਹੜਾ ਇਹ ਤੋਂ ਉੱਪਰ ਵੀ ਧਿਆਨ ਮਾਰ ਲਓ, ਆਹ ਜਿਹੜਾ ਬੋਹੜ ਆ, ਉਸੇ ਸਮੇਂ ਦਾ ਬੋਹੜ ਆ। ਤੇ ਆਹ ਜਿਹੜੀ ਆਪਾਂ ਇੱਧਰ ਮਸੀਤ ਦੇਖਦੇ ਆਂ, ਆਹ ਜਿਹੜੀ ਮਸੀਤ ਆਪਾਂ ਦੇਖਦੇ ਆਂ, ਇਹ ਕੋਈ ਇਹਦੇ ਵਿੱਚ ਆਪਾਂ ਕਹਿ ਸਕਦੇ ਆਂ ਕਿ ਪਰਮਾਤਮਾ ਰੱਬ ਦਾ ਨਾਮ ਜਿਹੜਾ ਮੌਜੂਦ ਆ। ਇਹਦੀ ਵੀ ਜਿਹੜੀ ਹਿਸਟਰੀ ਆ ਥੋੜ੍ਹੀ ਜਿਹੀ ਤੁਹਾਨੂੰ ਦੱਸਦੇ ਆਂ ਅੱਗੇ ਵੀਡੀਓ ਦੇ ਵਿੱਚ। ਤੇ ਆਹ ਜਿਹੜਾ ਖੂਹ ਆ, ਹੁਣ ਆਪਾਂ ਇੱਕ ਵਿਊ ਦੇਖੀਏ, ਆਹ ਮਸੀਤ ਆ ਤੇ ਆਹ ਬੋਹੜ ਆ ਤੇ ਆਹ ਖੂਹ ਆ।
ਦੇਖੋ ਵੀ اودوں کیویں دا ماحول ہوؤگا۔ ایدھر نوں کر دے ماڑا جیہا کیمرا۔ آہ ویکھو، آہ سارا اودوں آہ گھر مسلماناں دے سی، آہ چونک سیگا تے آہ کھوہ آ گیا، ہے نا۔ جدوں ایتھے مسلمان رہندے ہون گے، ایہہ کھوہ چلدا سی، سارے جیہڑا پنڈ آ ایتھے آ کے پانی بھر کے جاندا ہوؤگا۔ آپاں محسوس کر سکدے آں وی اودوں ایہہ کیویں دا ماحول سیگا، کیونکہ پانی دا سنسادھن جیہڑا ایتھے پین دا پانی، نہاؤن دا پانی سارا ایتھوں جایا کردا سی گھراں دے وچ۔ تے اودوں عورتاں جیہڑیاں وا عام ای جیہڑیاں کی کردیاں ہوندیاں سی، کھوہ دے وچ ایہدے نال رسی بنھ کے تے بالٹیاں دے نال پانی کھچدیاں سی۔ مسلماناں دی کنی ایتھے آؤنی جانی رہندی ہووے گی۔ سو اک ہور وڈی گل ایس جیہڑی مسیت آ ایہدی تے ایس کھوہ دی، کہندے آ کہ ایہہ گل ہالے تک نگر نوں ایہہ گل پتا کہ جیہڑا کھوہ آ ایہدی کوئی اٹ وی نہیں چک سکدا، ایہدی کوئی اٹ وی ہلا نہیں سکدا۔ ایہدے وچ ہالے وی لوکاں دے وچ ایہہ وشواس بنیا ہویا ہے کہ ایہہ رب دا گھر آ۔ اوس سمیں دی نا تھوڑی جیہی جھلک جیہڑی آ تہانوں میں دکھاؤنا واں، تھوڑی جیہی جھلک اودوں اوس سمیں دی۔ آہ ویکھو، آہ کی بنیا ہویا وا۔ آہ کوئی سچا جیہا اوسے سمیں دا بنیا وا، پتا نہیں ایہدے وچ کوئی چکر آؤندا ہوؤگا جاں ایتھے پانی ڈگدا ہوؤگا۔ آہ ویکھ، چبچا جیہا بنیا، ایدھر وائیں یار، آہ ویکھ، ہے نا، اوروں دا چبچا جیہا بنیا ہویا اوسے سمیں دا ایہہ۔ ہالے تک پانی دے نشان آ۔ آہ ویکھ، پانی دی جیہڑے گھراٹ جیہی نہیں وگدی ہوندی، اوہدا نشان ہجے تک موجود آ۔ ایہہ مسلماناں نے بنایا سی کھوہ اودوں اپنا جیہڑا۔ تے ایدھر آ کے ویکھیے، آہ کھوہ ویکھ، اودوں بڑے ڈونگھے کھوہ ہوندے سی، اودوں کیہڑیاں اپنے موٹراں ہوندیاں سیگیاں۔ آہ دیکھو، بڑا ڈونگھا کھوہ آ، ہیں، 70-70 فٹ جیہڑے ڈونگھے کھوہ آ۔ تے ایس پنڈ دے وچ تقریباً میں کہہ سکدا 12 کھوہ ملن گے تہانوں۔ ہن کچھ جیہڑے کھوہ آ شاید لوکاں نے سنبھالے آ، کئیاں نے نہیں سنبھالے، پر تہانوں جتھے مسیت ملوگی اوتھے کھوہ ملوگا۔ ایہہ اوہ 47 دے جیہڑی ونڈ آ، اس توں پہلاں ایتھے مسیت جیہڑی آ، مسلمان بھرا ایہہ ایتھے اپنا رب دا نام لیندے سیگے۔ اوہ 47 دی ونڈ ہوندی آ تے جیہڑے ایدھر دے مسلمان لوک سی اس پنڈ دے، ایہناں نوں اودھر جان دا حکم ملیا تے اودھر دیاں نوں ایدھر آؤن دا۔ ہن کہانی کی بندی آ کہ جیہڑے اودھر دے کسان سیگے جاں ہور لوک سیگے، اوہناں نوں اپنا کتا، جو وی اوہناں دی زمین، جو وی اوہناں دی پراپرٹی، گھر، مکان، سارا کجھ چھڈ کے اوہناں نوں ایتھے آؤنا پیا سرکار دے حکماں مطابق۔ ہن ایتھے دوناں ملکاں دے لوکاں نوں سب توں وڈا گھاٹا کی پیا کہ اک تاں گرو گھر اوہناں نوں وسارنے پئے، اک اوہناں نوں اپنیاں زمین جائیداداں، ایتھے مسلماناں دی زمین سی، ایتھے اوہناں دے گھر سی، ایتھے اوہناں دے روزگار سیگے، اوہناں نوں سارا کجھ تیاگنا پیا۔ تے اودھر اپنے جیہڑے سکھ بھرا سیگے جاں ہور کاسٹاں دے وی جیہڑے لوک سیگے، کیونکہ سارا اک سیگا ہندوستان کہہ سکدے او، اس سمیں اک راج سیگا۔ ایہدے دو بھاگ جدوں ونڈے گئے نیں تے ایہناں دو بھاگاں دے لوکاں دے وچکار جیہڑی کندھ ہوئی آ، اوہنے جیہڑا بٹوارا کیتا وا، اس بٹوارے نے دوناں نوں الگ الگ روپ دے دتے نیں۔ اوہنوں پاکستان دا درجہ دتا، ایہنوں ہندوستان دا۔
ਸੋ ਜਿਹੜੇ ਉੱਧਰ ਦੇ ਕਿਸਾਨ ਸੀਗੇ ਜੀ, ਉੱਧਰ ਕਿਸੇ ਦੀ 20 ਕਿੱਲੇ ਜ਼ਮੀਨ ਆ ਤੇ ਇੱਥੇ ਉਹਨੂੰ ਜ਼ਮੀਨ ਬਹੁਤ ਘੱਟ ਮਿਲੀ ਆ। ਕਿਸੇ ਨੂੰ 5 ਕਿੱਲੇ ਮਿਲੇ, ਕਿਸੇ ਨੂੰ 2 ਕਿੱਲੇ ਮਿਲੇ ਆ। ਇਹ ਕਹਿਣ ਤੋਂ ਭਾਵ ਇਹ ਆ ਕਿ ਮਰਲਿਆਂ ਦੇ ਹਿਸਾਬ ਨਾਲ, ਮਿਣਤੀ ਨਾਲ ਨਾ ਤੇ ਉਹਨੂੰ ਰੁਜ਼ਗਾਰ ਮਿਲ ਸਕਿਆ ਇੱਥੇ, ਨਾ ਉਹਨੂੰ ਉਹੋ ਜਿਹਾ ਘਰ ਮਿਲ ਸਕਿਆ। ਤੇ ਜਿਸ ਮਸੀਤ ਦੇ ਵਿੱਚ ਆਪਾਂ ਖੜ੍ਹੇ ਆਂ, ਉੱਧਰ ਦਾ ਕੋਈ ਕਿਸਾਨ ਪਰਿਵਾਰ ਜਿਹੜਾ ਵਾ, ਜਿਹੜੇ ਆਪਣੇ ਅੱਜ ਨਾਲ ਖੜ੍ਹੇ ਆ, ਇਹਨਾਂ ਨੂੰ ਇਹ ਘਰ ਨਹੀਂ ਇੱਥੇ ਮਿਲਿਆ, ਇਹਨਾਂ ਨੂੰ ਆਹ ਮਸੀਤ ਦੇ ਵਿੱਚ ਰਹਿਣਾ ਪਿਆ। ਉਸ ਸਮੇਂ ਜ਼ਮੀਨ ਛੱਡਣੀ ਪਈ, ਘਰ ਛੱਡਣਾ ਪਿਆ, ਇੱਥੇ ਇਹਨਾਂ ਨੂੰ ਮਸੀਤ ਦੇ ਵਿੱਚ ਰਹਿਣਾ ਪਿਆ। ਕਾਫ਼ੀ ਲੰਮਾ ਸਮਾਂ ਇਹ ਮਸੀਤ ਦੇ ਵਿੱਚ ਰਹੇ ਆ। ਪਰ ਕਹਿੰਦੇ ਆ ਨਾ ਕਿ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਭੁੱਲਾਂ ਚੁੱਕਾਂ ਤਾਂ ਆਮ ਹੁੰਦੀਆਂ ਨੇ, ਪਰ ਇਸ ਮਸੀਤ ਦੇ ਵਿੱਚ ਰੱਬ ਦਾ ਨਾਮ ਲਿਆ ਜਾਂਦਾ ਸੀ ਕਦੇ। ਇੱਥੇ ਰਹਿੰਦਿਆਂ ਹੋਇਆਂ ਇਸ ਪਰਿਵਾਰ ਦੇ ਉੱਤੇ ਆਫਤਾਂ ਵੀ ਬਹੁਤ ਵੱਡੀਆਂ ਵੱਡੀਆਂ ਆਈਆਂ ਤੇ ਫਿਰ ਹੁਣ ਇਹਨਾਂ ਨੇ ਆਪਣਾ ਘਰ ਜਿਹੜਾ ਵੱਖਰਾ ਕਰ ਲਿਆ ਵਾ ਤੇ ਇਹਨੂੰ ਇੱਕ ਮਹਿਫੂਜ਼ ਰੱਖਿਆ ਵਾ। ਇਸ ਜਿਹੜੀ ਮਸੀਤ ਦੀ ਦੇਖ ਰੇਖ ਵੀ ਇਹ ਪਰਿਵਾਰ ਕਰਦਾ ਵਾ। ਜਿਸ ਤਰ੍ਹਾਂ ਆਪਾਂ ਤੁਹਾਨੂੰ ਉਹ ਖੂਹ ਦਿਖਾਇਆ ਵਾ, ਇਸੇ ਤਰ੍ਹਾਂ ਮਸੀਤ ਉਹਨਾਂ ਵੇਲਿਆਂ ਦੀ ਬਣੀ ਆ। ਆਪਾਂ ਕੁਛ ਹੁਣ ਅੰਦਰ ਵੀ ਝਾਤ ਮਾਰਦੇ ਆਂ ਤੇ ਇੱਥੇ ਬਾਬਾ ਸ਼ੇਰ ਸ਼ਾਹ ਵਲੀ ਜੀ ਦੀ ਜਗ੍ਹਾ ਏ ਉਸੇ ਸਮੇਂ ਦੀ। ਇਸੇ ਨਗਰ ਨੇ ਗੁਰੂ ਘਰ ਦੇ ਉਸ ਲੰਗਰ ਨੂੰ, ਮਹਾਂਪੁਰਸ਼ਾਂ ਦੇ ਜਿਹੜੇ ਦਰਬਾਰ, ਉਹਨਾਂ ਨੂੰ 7 ਕਿੱਲੇ ਜ਼ਮੀਨ ਵੀ ਇਸੇ ਪਿੰਡ ਦੀ ਉਹਨਾਂ ਨੇ ਦਾਨ ਕੀਤੀ ਸੀ ਉਸੇ ਸਮੇਂ ਦੀ। ਹਰ ਸਾਲ ਮੇਲਾ ਬਹੁਤ ਭਾਰੀ ਹੁੰਦਾ, ਉੱਧਰ ਦੇ ਲੋਕ ਇੱਧਰ ਆਉਂਦੇ ਆ ਮੇਲਾ ਦੇਖਣ। ਬਾਕੀ ਆਪਾਂ ਤੁਹਾਨੂੰ ਅੰਦਰ ਜਾ ਕੇ ਮਸੀਤ ਦਿਖਾ ਦਿੰਨੇ ਹੋਰ। ਉਸੇ ਸਮੇਂ ਦੇ ਹਾਲੇ ਤੱਕ ਫੱਟੇ ਮੌਜੂਦ ਆ, ਜਿਨ੍ਹਾਂ ਦੀ ਛੱਤ ਪਈ ਸੀਗੀ। ਆਹ ਦੇਖ ਲਓ, ਸ਼ਤੀਰੀਆਂ ਮੋਟੀਆਂ ਪਈਆਂ ਵਾ। ਪਰਿਵਾਰ ਨੇ ਇੱਥੇ ਦਿਨ ਜ਼ਰੂਰ ਕੱਟੇ ਆ, ਪਰ ਪਰਿਵਾਰ ਨੇ ਇਹਦਾ ਕੋਈ ਸਮਾਨ, ਕੋਈ ਚੀਜ਼ ਇਹਨਾਂ ਦੀ ਲਾਹ ਕੇ, ਆਪਾਂ ਕਹਿ ਸਕਦੇ ਆਂ ਕਿ ਇੱਧਰ ਤੋਂ ਉੱਧਰ ਨਹੀਂ ਕੀਤੀ, ਬਾਰੀਆਂ ਬੂਹੇ ਤੱਕ ਉਹੀ ਲੱਗੇ ਨੇ। ਤੇ ਦੂਜੀ ਗੱਲ ਇਹ ਹੋਰ ਆ ਕਿ ਇਹਦੀ ਵੇਖ ਲਓ, ਉਦੋਂ ਮੀਨਾਕਾਰੀ ਵੀ ਕੀਤੀ ਉਹਨਾਂ ਨੇ ਉਸ ਸਮੇਂ। ਤੇ ਜਿਹੜਾ ਜਿਸ ਤਰ੍ਹਾਂ ਸਮੇਂ ਦੇ ਮੁਤਾਬਕ ਹਰ ਜਿਹੜੀ ਬਿਲਡਿੰਗ ਆ, ਉਹ ਬਿਰਧ ਹੁੰਦੀ ਆ, ਸਮੇਂ ਦੇ ਮੁਤਾਬਕ ਬਿਰਧ ਹੋਈ ਆ, ਪਰ ਇਹਦੇ ਨਾਲ ਕੋਈ ਪਰਿਵਾਰ ਨੇ ਛੇੜਛਾੜ ਨਹੀਂ ਕੀਤੀ। ਆਹ ਦੇਖ ਸਕਦੇ ਕਿੰਨੀਆਂ ਵੱਡੀਆਂ ਸ਼ਤੀਰੀਆਂ ਸੀ ਉਦੋਂ ਪਾਈਆਂ, ਇੱਥੇ ਰੱਬ ਦਾ ਨਾਮ ਲਿਆ ਜਾਂਦਾ ਸੀ। ਆਹ ਬਣਾਏ ਆ, ਵਾਧੇ ਬਣਾਏ ਆ, ਆਹ ਇੱਥੇ ਸਾਰੇ। ਕੋਈ ਸਮਾਂ ਸੇ ਹੋਊਗਾ ਵੀ ਇੱਥੇ ਮੇਲੇ ਵੀ ਲੱਗਦੇ ਹੋਣਗੇ ਮੁਸਲਮਾਨਾਂ ਦੇ ਉਹਨਾਂ ਦੇ। ਅੱਜ ਭਾਵੇਂ ਇਹ ਵਿਚਾਰੀ ਵੀਰਾਨ ਪਈ ਆ, ਪਰ ਫੇਰ ਵੀ ਇੱਥੇ ਬੜਾ ਭੈ ਰੱਖਿਆ ਜਾਂਦਾ ਵਾ ਬਹੁਤ ਇਹਨਾਂ ਵੱਲੋਂ ਕਿ ਰੱਬ ਤਾਂ ਸਾਰਿਆਂ ਦਾ ਇੱਕ ਹੀ ਹੁੰਦਾ ਜੀ। ਸੋ ਅੱਗੇ ਆ ਕੇ ਦੇਖਦੇ ਆਂ, ਉਹ ਵੇਖੋ ਫੁੱਲ ਬੂਟੇ ਪਾਏ ਉਹਨਾਂ ਨੇ, ਉਹ ਵੇਖੋ ਉਹਨਾਂ ਦੇ ਹੱਥਾਂ ਦੇ ਪਏ ਆ, ਉਹ ਦੇਖੋ। ਤੇ ਜੇ ਇੱਧਰ ਵੇਖ ਲਈਏ, ਇੱਥੇ ਨਾ ਚੂਨਾ ਵਰਤਿਆ ਗਿਆ ਵਾ। ਉਹ ਸਮੇਂ ਕਹਿੰਦੇ ਨਾ ਮੁਗਲਾਂ ਦੇ ਸਮੇਂ ਚੂਨੇ ਦੇ ਕਿਲ੍ਹੇ, ਚੂਨੇ ਦੇ ਮਹਿਲ ਬਣਦੇ ਸੀ ਤੇ ਆਹ ਕਿਤੇ ਕਿਤੇ ਮਸੀਤ ਦੇ ਵਿੱਚ ਚੂਨਾ ਵੀ ਵਰਤਿਆ ਗਿਆ, ਕਿਉਂਕਿ ਉਦੋਂ ਸੀਮਿੰਟ ਨਹੀਂ ਹੁੰਦਾ, ਚੂਨਾ ਵਰਤਿਆ ਗਿਆ। ਤੇ ਕੰਧਾਂ ਵੇਖ ਲਓ ਕਿੰਨੀਆਂ ਮਜ਼ਬੂਤ ਆ। ਤੇ ਆਹ ਵੀ ਮੀਨਾਕਾਰੀ ਉਹਨਾਂ ਦੇ ਹੱਥਾਂ ਦੀ ਬਣੀ ਆ ਸਾਰੀ, ਉਹ ਮੀਨਾਕਾਰੀ ਸਾਰੀ ਹੋਈ ਆ ਜੀ, ਆਹ ਦੇਖ ਲਓ।
ਇਹ ਨਾ, ਇਹ ਇੱਧਰ ਉਹ ਬੰਦ ਕੀਤਾ ਸੀ ਪਿਛਲੇ ਬੰਨੇ ਦੇ।
ਅੱਛਾ ਜੀ।
ਬਿਲਕੁਲ ਅੰਧੇਰਾ ਸੀ, ਇਹ ਨਿੱਕਾ ਜਿਹਾ ਬੂਹਾ।
ਨਿੱਕੇ ਨਿੱਕੇ ਬੂਹੇ ਸੀ।
ਅੱਛਾ ਜੀ।
ਇੱਕ ਉਹ ਬੂਹਾ ਇਸੇ ਕਮਰੇ 'ਚ ਹੋਇਆ ਇੱਥੇ ਹੀ।
ਅੱਛਾ, ਤੁਹਾਡਾ ਜਨਮ ਇੱਥੇ ਹੋਇਆ ਵਾ?
ਇੱਥੇ ਹੋਇਆ ਹੈ ਸਾਡਾ।
ਅੱਛਾ ਜੀ।
ਜਨਮ। ਸਨ 47 ਚ ਆਏ ਨਾ ਬਜ਼ੁਰਗ।
ਹਾਂਜੀ।
ਉਦੋਂ ਜਦੋਂ ਉੱਧਰੋਂ ਆਏ ਨੇ, ਸਾਡਾ ਪਿਛਲਾ ਪਿੰਡ ਦਫਤੂ ਸੀ।
ਦਫਤੂ ਪਿੰਡ ਸੀ ਤੁਹਾਡਾ?
ਦਫਤੂ ਪਿੰਡ ਸੀ ਸਾਡਾ।
ਅੱਛਾ, ਅੱਛਾ।
pakistan ਦੇ ਵਿੱਚ।
ਅੱਛਾ ਜੀ।
ਇਹ ਸਾਰੇ ਘਰਿਆਲੇ ਦੇ ਵਿੱਚ, ਜਿਵੇਂ ਸਰਹਾਲੀ, ਲਲਿਆਣੀ, ਕਤਲੂਈ, ਰਿਆਂ, ਜੰਗ, ਅਸੀਂ ਦਫਤੂ ਦੇ ਹੀ ਪਿੱਛੋਂ। ਤੇ ਇਹ ਫਿਰ ਸਾਡੇ ਬਜ਼ੁਰਗਾਂ ਨੇ ਉਦੋਂ ਮੁੜ ਕੇ ਇਸ ਜਗ੍ਹਾ ਦੇ ਉੱਤੇ ਆਣ ਕੇ ਫਿਰ ਇਹ ਜਗ੍ਹਾ ਮਿਲ ਗਈ ਸਾਨੂੰ। ਠੀਕ ਹੈ, ਬਹੁਤ ਇਹਦੀ ਸਾਫ਼ ਸਫਾਈ ਬਹੁਤ ਇਹਦੇ ਕਰਦੇ ਰਹੇ ਆ, ਪਰ ਸਮੇਂ ਦੇ ਨਾਲ ਨਾਲ ਕਰਕੇ ਉਹ ਬਿਰਧ ਹੋ ਗਈ।
ਬਿਰਧ ਹੋ ਗਈ ਆ ਕਿ ਹੁਣ ਇਮਾਰਤ ਬਿਰਧ ਹੋ ਗਈ ਆ।
ਹਾਂ, ਲੇਕਿਨ ਇਹ ਬਹੁਤ ਸ਼ਾਨਦਾਰ ਮਸੀਤ ਸੀ। ਇਹ ਬੜੀ ਪੁਰਾਣੀ ਆ, ਕੋਈ 500 ਸਾਲ ਪੁਰਾਣੀ ਹੋਣੀ ਆ।
ਅੱਛਾ।
ਕੁਝ ਤੇ ਕਹਿੰਦੇ ਆ ਵੀ ਇਹ ਸ਼ਾਇਦ ਬਾਬਾ ਸ਼ੇਰ ਸ਼ਾਹ ਵਾਲੀ, ਸ਼ਾਇਦ ਉਹਨਾਂ ਦਾ ਬਜ਼ੁਰਗਾਂ ਦਾ ਵੀ ਘਰ ਹੀ।
ਅੱਛਾ ਜੀ। ਹਾਂਜੀ। ਇਹ ਕਹਿੰਦੇ ਵੇਖਣ ਵੀ ਆਉਂਦੇ ਉੱਧਰੋਂ ਮੇਲੇ ਤੇ ਹੁਣ?
ਹਾਂ।
ਆਉਂਦੇ ਆ ਵੇਖਣ ਨੂੰ?
ਹਾਂ, ਬਸ ਸਾਡੇ ਕੋਲ ਸਿੱਖਾਂ ਨੂੰ ਬਹੁਤ ਮਨ੍ਹਾ ਕੀਤਾ ਆ ਵੀ ਦੁਬਿਧਾ 'ਚ ਨਹੀਂ ਪੈਣਾ, ਭੁੱਲ ਕੇ ਵੀ ਮੜ੍ਹੀਆਂ ਮਸਾਣਾਂ ਤੇ ਨਹੀਂ ਜਾਣਾ।
ਦੁਬਿਧਾ ਨਹੀਂ।
ਪਰ ਵੇਖੋ, ਭਗਤੀ ਉਹਨਾਂ ਦੀ।
ਭਗਤੀ ਹੈ ਜੀ।
ਭਗਤੀ ਕੀਤੀ ਮਹਾਂਪੁਰਖਾਂ ਨੇ, ਉਹਨੂੰ ਸਲਾਮ ਆ।
ਉਹਨੂੰ ਸਲਾਮ ਹੈ, ਭਗਤੀ ਨੂੰ ਸਲਾਮ ਆ।
ਭਗਤੀ ਨੂੰ ਸਲਾਮ ਆ।
ਹਾਂਜੀ, ਹਾਂਜੀ।
ਪਰ ਸਾਨੂੰ ਮੜ੍ਹੀਆਂ ਨੂੰ ਮੰਨਣਾ ਜਿਹੜਾ ਨਾ, ਉਹ ਨਹੀਂ ਮਨਜ਼ੂਰ ਆ। ਮੈਂ ਤੇ ਇੱਥੇ ਪਿੱਛੇ ਜਿਹੇ ਇੱਕ ਸਿੰਘ ਸੀ ਤੇ ਉਹਦਾ ਨਾ ਭੋਗ ਸੀ, ਉਹ ਕਦੀ ਗੁਰਦੁਆਰੇ ਗਏ ਨਹੀਂ। ਗੁਰਦੁਆਰੇ ਗਏ ਹੀ ਨਹੀਂ ਕਦੀ। ਉਹ ਆਖਣ ਲੱਗੇ ਜੀ ਇਹਦਾ ਭੋਗ ਹੈ ਤੇ ਕੀਰਤਨ ਕਰਨਾ। ਮੈਂ ਕਿਹਾ ਕੀਰਤਨ ਤੇ ਕਰ ਦੇਵਾਂਗੇ, ਪਰ ਗੁਰਮੁਖੋ, ਮੈਂ ਕਿਹਾ ਗੱਲ ਯਾਦ ਰੱਖਿਓ ਜੇ, ਮੰਨੋ, ਸਤਿਕਾਰ ਕਰੋ ਜਿਨ੍ਹਾਂ ਨੇ ਭਗਤੀ ਕੀਤੀ ਆ, ਕਿਉਂਕਿ ਮੁਸਲਮਾਨਾਂ ਕਿਸੇ ਨਾਲ ਕੋਈ ਵਿਰੋਧ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਬਾਬੇ ਫਰੀਦ ਦੀ ਬਾਣੀ ਦਰਜ ਆ। ਕਬੀਰ ਸਾਹਿਬ ਵੀ ਮੁਸਲਮਾਨ ਹੀ ਸੀ, ਬਾਣੀ ਦਰਜ ਆ।
ਬਾਣੀ ਦਰਜ ਆ।
ਵਿੱਚ। ਪਰ ਮੈਂ ਆਖਿਆ ਹੁਣ ਇਹਦਾ ਕੀ ਫਾਇਦਾ ਹੈ? ਜਦੋਂ ਸਾਡਾ ਵਿਆਹ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਲਾਵਾਂ ਹੁੰਦੀਆਂ ਨੇ, ਜਦੋਂ ਸਾਡੀ ਮਰਗ ਹੁੰਦੀ ਆ ਤੇ ਅਸੀਂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਅੱਗੇ ਪਿੱਛੇ ਅਸੀਂ ਵੜਦੇ ਨਹੀਂ, ਅੱਗੇ ਪਿੱਛੇ ਕਬਰਾਂ ਤੇ। ਤੇ ਮੈਂ ਕਿਹਾ ਮਹਾਰਾਜ ਜਾਂਦੇ ਆ ਪਤਾ ਕੀ ਅੱਜ, ਮੈਂ ਕਿਹਾ ਮੈਂ ਕੋਲੋਂ ਨਹੀਂ ਕੁਛ ਆਖਣਾ ਤੁਹਾਨੂੰ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਆਂਹਦੀ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ।
ਹਾਂ।
ਮੈਂ ਕਿਹਾ ਇਹ ਤਾਂ ਡੁੱਬ ਗਿਆ।
ਹਾਂਜੀ।
ਜਦੋਂ ਅਸੀਂ ਜਿਉਂਦੇ ਜੀ ਤੇ ਗੁਰੂ ਦੀ ਗੱਲ ਮੰਨਦੇ ਨਹੀਂ, ਕੋਈ ਵੀ ਨਹੀਂ ਮੰਨਦਾ।
ਨਹੀਂ ਮੰਨਦਾ ਜੀ।
ਮੈਂ ਕਿਹਾ ਕੋਈ ਨਹੀਂ ਮੰਨਦਾ। ਹੈ ਨਾ? ਉੱਥੇ ਕੁਛ ਲੋਕ ਇਹੋ ਜਿਹੇ ਬੈਠੇ ਸੀ ਜਿਹੜੇ ਠੱਗੀਆਂ ਮਾਰਨ ਤੇ ਹੋਏ ਨੇ। ਗੁਰਮੁਖੋ, ਤੁਹਾਡਾ ਚੈਨਲ ਆ, ਮੈਂ ਵੀ ਦੱਸ ਦਿਆਂ, ਮਹਾਰਾਜ ਦੀ ਬਾਣੀ ਚ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਆਂਹਦੇ ਆ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਖਾਏ।
ਮਹਾਰਾਜ ਦੀ ਬਾਣੀ ਦੀ, ਜਦੋਂ ਕਿਸੇ ਦਾ ਹੱਕ ਖਾਨਾ ਹੈ ਨਾ, ਤੇ ਮੈਂ ਤੇਰੀ ਦਰਗਾਹ ਦੇ ਵਿੱਚ ਪੀਰ ਮੁਸਲਮਾਨਾਂ ਦਾ ਤੇ ਗੁਰੂ ਆਪਾਂ ਮੰਨਦੇ ਹਾਂ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮਹਾਰਾਜ ਨੇ ਦਰਗਾਹ ਦੇ ਵਿੱਚ ਮੈਂ ਤੇਰੀ ਹਾਮੀ ਤਾਂ ਭਰਨੀ ਹੈ ਜੇ ਤੂੰ ਕਿਸੇ ਦਾ ਹੱਕ ਨਹੀਂ ਖਾਂਦਾ ਤੇ। ਠੀਕ ਹੈ ਜੀ। ਕਬੀਰ ਸਾਹਿਬ ਆਂਹਦੇ, ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁੱਤ ਦਾਰਾ ਪਿਆਨ ਲਟਾਵੇ, ਮਨ ਮੇਰੇ ਭੂਲੇ ਕਪਟ ਨ ਕੀਜੇ, ਅੰਤ ਨਿਬੇਰਾ ਤੇਰੇ ਜੀ ਪੈ ਲੀਜੇ। ਮਹਾਰਾਜ ਕਹਿੰਦੇ ਆ, ਜੇ ਅਸੀਂ ਗੁਰੂ ਨੂੰ ਮੰਨਦੇ ਆ, ਗੁਰੂ ਸਾਹਿਬ ਆਂਹਦੇ ਆ, ਜੇ ਮੇਰਾ ਸਿੱਖ ਆ ਨਾ, ਤੇ ਭੁੱਲ ਕੇ ਵੀ ਕਿਸੇ ਦਾ ਹੱਕ ਨਾ ਖਾਵੀਂ। ਬਹੁ ਪਰਪੰਚ ਕੇ ਧੋਖੇ ਦੇ ਨਾਲ ਪਰਾਇਆ ਧਨ ਲਿਆਣ ਕੇ ਉੱਥੋਂ ਲੁੱਟ ਕੇ ਲਿਆਉਂਦਾ ਤੇ ਘਰੇ ਲੁਟਾਉਂਦਾ ਹੈ ਬੱਚਿਆਂ ਨੂੰ। ਬਹੁ ਪਰਪੰਚ ਕਰ ਪਰ ਧਨ ਲਿਆਵੇ ਸੁਤ ਦਾਰਾ, ਘਰ ਦੀ ਤੇ ਬੱਚਿਆਂ ਨੂੰ ਲੁਟਾਉਂਦਾ ਹੈ। ਸੁਤ ਦਾਰਾ ਭਇ ਆਣ ਲੁਟਾਵੇ, ਮਨ ਮੇਰੇ ਭੂਲੇ ਕਪਟ। ਮਹਾਰਾਜ ਨੇ ਇੱਥੇ ਵੀ ਧੋਖੇ 'ਚ ਨਾ ਰਹਿ ਜੀਂ, ਅੰਤ ਨਿਬੇਰਾ ਤੇਰੇ ਜੀ ਪੈ ਲਈਏ। ਤੇ ਲੇਖਾ ਕਿਹੋ ਜਿਹਾ ਮਹਾਰਾਜ, ਦਰ ਲਏ ਲੇਖਾ ਪੀੜ ਛੁੱਟੇ ਨਾਨਕਾ ਜਿਉ, ਤੇਲ ਤਿਲਾਂ ਵਾਂਗੂ ਪੀੜ ਕੇ ਰੱਖ ਦਿੰਦਾ ਰੱਬ।
ਜਦੋਂ 47 ਚ ਇੱਥੇ ਵੰਡ ਤੋਂ ਬਾਅਦ ਤੁਸੀਂ ਆਏ ਤੇ ਇੱਥੇ ਗੁਰਦੁਆਰਾ ਤਾਂ ਨਹੀਂ ਕੋਈ ਹੈਗਾ?
ਨਹੀਂ, ਨਹੀਂ ਜੀ।
ਅੱਛਾ, ਗੁਰਦੁਆਰਾ ਸਾਹਿਬ।
ਗੁਰਦੁਆਰਾ ਨਹੀਂ, ਇਹ ਸਾਰਾ ਹੀ ਮੁਸਲਮਾਨਾਂ ਦਾ ਪਿੰਡ ਸੀ।
ਹਾਂਜੀ।
ਠੀਕ ਹੈ ਜੀ, ਸਾਡਾ ਦਫਤੂਹ ਦਾ ਗੁਰਦੁਆਰਾ ਸਾਹਿਬ ਵਿਖਾਉਂਦੇ ਹੁੰਦੇ ਉੱਧਰੋਂ ਕਿ ਸਾਰਾ ਇੱਥੇ ਬਹੁਤ ਸਾਰੀਆਂ ਮਸੀਤਾਂ ਸੀ ਤੇ ਮਸੀਤਾਂ ਦੇ ਵਿੱਚ ਹੀ ਗੁਰਦੁਆਰੇ ਬਣੇ ਸੀ।
ਅੱਛਾ ਜੀ।
ਠੀਕ ਹੈ ਜੀ, ਇੱਥੇ ਵੀ ਆ ਜਿਵੇਂ
ਬਾਅਦ ਚ ਉਹ ਤਬਦੀਲ ਕਰਤੇ ਗੁਰਦੁਆਰੇ, ਹੈ ਨਾ ਜੀ? ਨਾਲੇ ਤਾਂ ਉਹਨਾਂ ਦਾ ਸਤਿਕਾਰ ਰਹਿ ਗਿਆ।
ਹਾਂਜੀ, ਬਿਲਕੁਲ, ਬਿਲਕੁਲ।
ਜੇ ਗੁਰਦੁਆਰੇ ਸਾਹਿਬ ਉੱਥੇ ਨਹੀਂ ਬਣਦੇ, ਤਾਂ ਤੁਹਾਨੂੰ ਪਤਾ ਕਿ ਜਗ੍ਹਾ ਜਿਹੜੀ ਆ ਕੋਈ ਵੀ ਖਾਲੀ ਨਹੀਂ ਛੱਡਦਾ ਉੱਥੇ। ਜਿਵੇਂ ਹੁਣ ਆਹ ਜਗ੍ਹਾ ਸੀ, ਤੁਹਾਨੂੰ ਇੱਥੇ ਮਜਬੂਰੀ ਨੂੰ ਰਹਿਣਾ ਪਿਆ। ਹਾਂਜੀ। ਅੱਜ ਜੇ ਇਹਨੂੰ ਆਪਾਂ ਮੰਨੀਏ, ਤੁਸੀਂ ਇਹਨੂੰ ਘਰ ਦੇ ਨਾਲ ਇੱਕ ਗੁਰੂ ਘਰ ਦਾ ਦਰਜਾ ਦੇ ਕੇ ਰੱਖਿਆ ਵਾ। ਨਹੀਂ ਤੇ ਹੋ ਸਕਦਾ ਵਾ ਉਸ ਸਮੇਂ ਉੱਥੇ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿਸੇ ਨੇ ਰੂੜੀ ਲਾਈ ਹੋਵੇ, ਕਿਸੇ ਨੇ ਕੋਈ ਵੇਸਟ ਜਗ੍ਹਾ ਸੁੱਟੀ ਹੋਵੇ ਜਾਂ ਪਸ਼ੂ ਬੱਧੇ ਹੋਣ, ਤੇ ਜੇ ਗੁਰਦੁਆਰੇ ਸਾਹਿਬ ਉੱਥੇ ਤਬਦੀਲ ਹੋਏ ਆ ਤੇ ਸੋਹਣੀ ਗੱਲ ਆ।
ਤੁਹਾਨੂੰ ਮੈਂ ਹੋਰ, ਸਾਡੇ ਇੱਥੇ ਕੀ ਹੁੰਦਾ ਸੀ, ਸਾਡਾ ਵੇਲਣਾ ਲਿਆਂਦੇ ਸੀ, ਗੋਗੜਾਂ ਆਪਣੇ ਆਪ ਖੜਕੀ ਜਾਂਦੀਆਂ ਰਾਤ ਨੂੰ।
ਅੱਛਾ ਜੀ।
ਹਾਂਜੀ। ਅੱਛਾ। ਇੱਥੇ ਇੰਨਾ ਪਹਿਰਾ ਸੀ। ਸਾਡੇ ਪਰਿਵਾਰ ਤੇ ਇੰਨੀ ਕਿਰਪਾ ਮਹਾਰਾਜ ਦੀ, ਕਿਉਂਕਿ ਇਸ ਜਗ੍ਹਾ ਤੇ ਜੋਤ ਜਗਾਉਂਦੇ ਰਹੇ ਨੇ ਸਾਡੇ ਬਜ਼ੁਰਗ। ਇੱਥੇ ਨਾ ਥੜਾ ਰੱਖਿਆ ਸੀ, ਇੱਥੇ ਜੋਤ ਜਗਾਉਂਦੇ ਸੀ। ਸ਼ਰਾਬ ਪੀ ਕੇ ਸਾਡੇ ਘਰੇ ਕੋਈ ਆ ਜਾਏ, ਸਾਡਾ ਜੀ ਉਸ ਵੇਲੇ ਬਿਮਾਰ ਹੋ ਜਾਂਦਾ ਸੀ। ਇਹ ਬੜੀ ਕਿਰਪਾ ਹੈ, ਇਹ ਜਗ੍ਹਾ ਜਿਹੜੀ ਨਾ ਬੜੀ ਕਰਾਮਾਤ ਵਾਲੀ ਜਗ੍ਹਾ ਹੈ।
ਇੱਥੇ ਰੱਬ ਦਾ ਨਾਮ ਲੈਂਦੇ ਸੀ, ਹੈ ਨਾ ਜੀ?
ਹਾਂ, ਕਿਉਂ ਨਹੀਂ ਜੀ, ਕਿਉਂ ਨਹੀਂ?
ਰੱਬ ਦਾ ਨਾਮ ਲੈਂਦੇ ਰਹੇ ਆ।
ਗੁਰੂ ਹਰਗੋਬਿੰਦ ਸਾਹਿਬ ਨੇ ਖੁਦ ਮਸਜਿਦ ਬਣਾ ਕੇ ਦਿੱਤੀ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਣਾ ਕੇ ਦਿੱਤੀ ਉੱਥੇ ਜੇਲ੍ਹ ਦੇ ਵਿੱਚ। ਮੰਦਿਰ ਬਣਾ ਕੇ ਦਿੱਤਾ, ਮਸਜਿਦ ਬਣਾ ਕੇ ਦਿੱਤੀ। ਠੀਕ ਹੈ ਜੀ, ਇਹ ਰੱਬ ਦਾ ਘਰ ਹੈ, ਦੁਬਿਧਾ ਤੇ ਪਾਈਆਂ ਨੇ ਲੋਕਾਂ ਨੇ। ਇਸ ਇਨਸਾਨ ਪਾਉਂਦਾ ਹੈ। ਬਾਕੀ ਧਰਮ ਕੀ ਆ? ਧਰਮ ਆ ਬਸ ਜਿਹੜਾ ਧਰਮ ਉਹੋ ਹੀ ਆ, ਜਹਾਂ ਜਹਾਂ ਗਿਆਨ ਤਹਾਂ ਧਰਮ ਹੈ। ਮਹਾਰਾਜ ਕਹਿੰਦੇ, ਜਹਾਂ ਲੋਭ ਤਹਾਂ ਕਾਲ ਹੈ, ਜਹਾਂ ਖਿਮਾ ਤਹਾਂ ਆਵ, ਜਹਾਂ ਗਿਆਨ ਤਹਾਂ ਧਰਮ ਹੈ। ਜਿੱਥੇ ਗਿਆਨ ਹੈ ਨਾ, ਉਹ ਧਰਮ ਆ।
ਉੱਥੇ ਧਰਮ ਆ। ਬਿਲਕੁਲ, ਬਿਲਕੁਲ, ਬਿਲਕੁਲ।
ਧਰਮ ਕੋਈ ਲੜਾਈ ਦਾ ਨਾਂ ਨਹੀਂ ਗਾ। ਇੱਥੇ ਲੋਕੀ ਆਪਣਾ ਬਣਾ ਕੇ ਬਹਿ ਗਏ ਵੀ ਮੇਰਾ ਸਿੱਖ ਧਰਮ ਉੱਚਾ ਹੈ, ਕੋਈ ਦੂਜਿਆਂ ਦਾ ਮੁਸਲਮਾਨ ਧਰਮ ਉੱਚਾ, ਦੂਜਿਆਂ ਦਾ ਇਹ ਮੂਰਤੀ ਪੂਜਦਾ, ਉਹ ਕਰਦਾ ਹੈ। ਸਾਰੇ ਧਰਮ ਠੀਕ ਹੈ, ਕੋਈ ਮਾੜਾ ਨਹੀਂ ਗਾ।
ਕੋਈ ਮਾੜਾ ਨਹੀਂ ਹੈਗਾ।
ਹਾਂਜੀ।
ਤੇ ਆਹ ਤੇ ਉਰੋਂ ਦੇ ਹਨਾ ਦਰਵਾਜ਼ੇ ਜਿਹੇ ਜਿਹੜੇ ਲੱਗੇ ਹਨਾ, ਲੱਥ ਗਏ ਹੁਣ ਤੇ ਆਹ। ਤੇ ਅੱਜ ਵੀ ਇਹਨੂੰ ਇੱਥੇ ਪਰਿਵਾਰ ਵੱਲੋਂ ਜਿਹੜਾ ਵਾ ਰੱਖ ਰਖਾਵ ਕੀਤਾ ਜਾਂਦਾ ਵਾ, ਸਤਿਕਾਰ ਦਿੱਤਾ ਜਾਂਦਾ ਵਾ, ਕਿਉਂਕਿ ਸਾਰੇ ਧਰਮ ਜਿਹੜੇ ਉਹ ਬਰਾਬਰ ਆ। ਤੇ ਬੰਦੇ ਦੀ ਸੋਚ ਉੱਚੀ ਨੀਵੀਂ ਹੋ ਜਾਂਦੀ ਆ ਕਿਸੇ ਸਮੇਂ, ਪਰ ਇਹ ਜਿਹੜੀ ਆ ਹੈਗੀ ਮਸੀਤ, ਇਹਨੂੰ ਹਾਲੇ ਵੀ ਦਰਜਾ ਜਿਹੜਾ ਵਾ ਗੁਰੂ ਘਰ ਦਾ ਦਿੱਤਾ ਜਾਂਦਾ ਵਾ ਸਾਰੇ ਨਗਰ ਵੱਲੋਂ ਹੀ। ਇੱਥੇ ਇਹਦੇ ਮੱਦੇਨਜ਼ਰ ਰੱਖਦਿਆਂ ਅਸੀਂ ਵੀ ਦੇਖ ਲਓ ਕਿ ਸਤਿਕਾਰ ਦੇ ਵਜੋਂ ਅੱਜ ਜੋੜੇ ਲਾਹ ਕੇ ਹੀ ਅੰਦਰ ਆਏ ਆ ਤੇ ਪਰਮਾਤਮਾ ਹਰ ਇੱਕ ਨੂੰ ਜਿਹੜਾ ਵਾ ਉਹ ਆਪਣੇ ਨਾਲ ਲਾ ਕੇ ਰੱਖੇ। ਭੁੱਲ ਚੁੱਕ ਜਿਹੜੀ ਆ ਹੋ ਜਾਂਦੀ ਇਨਸਾਨ ਦੇ ਕੋਲੋਂ, ਖਿਮਾ ਦੇ ਜਾਚਕ ਹਾਂ ਆਪਾਂ। ਬਾਕੀ ਇਹ ਨਗਰ ਘਰਿਆਲਾ ਵਾ, ਇਹ ਸਾਰਾ ਮੁਸਲਮਾਨਾਂ ਦਾ ਪਿੰਡ ਸੀ। ਇੱਥੇ ਜਿਹੜੀਆਂ 12 ਪੱਤੀਆਂ ਬਣੀਆਂ ਨਾ, ਜਿਹੜੇ ਪਿੰਡ ਸੀਗੇ ਉੱਧਰ ਦੇ, 47 ਦੇ ਵੇਲੇ ਜਿਹਦਾ ਜਿਹੜਾ ਪਿੰਡ ਸੀ, ਜਿਹੜੇ ਪਿੰਡ 'ਚੋਂ ਉੱਠ ਕੇ ਆਇਆ, ਉਹਨਾਂ ਨੇ ਇੱਥੇ ਉਸੇ ਨਾਂ ਤੇ ਪੱਤੀ ਬਣਾ ਲਈ। ਜਿਹੜਾ ਜਿੱਥੋਂ ਉੱਠ ਕੇ ਆਇਆ ਵਾ, ਪਿੰਡਾਂ ਦੇ ਨਾਮ ਤੇ ਇੱਥੇ ਪੱਤੀਆਂ ਬਣੀਆਂ ਵਾ। ਤੇ ਫਿਰ ਸਰਕਾਰ ਨੇ ਕਹਿੰਦੇ ਕਿ ਉਦੋਂ 47 ਦੇ ਵੇਲੇ ਐਂ ਕੀਤਾ ਵਾ ਕਿ ਜਿਸ ਤਰ੍ਹਾਂ ਹੁਣ ਇੱਕ ਨਗਰ ਦੇ ਵਿੱਚ ਜੇ 100 ਘਰ ਸੀਗਾ ਤੇ 100 ਘਰ ਉਹਨਾਂ ਨੇ ਇੱਕੇ ਪਿੰਡ 'ਚ ਨਹੀਂ ਬਹਿਣ ਦਿੱਤਾ, ਉਹਨਾਂ ਨੂੰ ਵੱਖਰੇ ਵੱਖਰੇ ਪਿੰਡ ਜਿਹੜੇ ਆ ਪਾੜ ਦਿੱਤਾ ਕਿ ਉਹਨਾਂ ਨੂੰ, ਭਾਵੇਂ ਉਹ ਇੱਕ ਹੀ ਪਰਿਵਾਰ ਸੀਗਾ। ਇੱਥੇ ਹੋਰ ਵੀ ਬੜੇ ਪਰਿਵਾਰ ਨੇ, ਬਜ਼ੁਰਗ ਇਹੋ ਜਿਹੇ ਹੈਗੇ ਜਿਹੜੇ ਉੱਥੋਂ ਆਏ ਸੀਗੇ, ਹਾਲੇ ਵੀ ਇੱਥੇ ਬਜ਼ੁਰਗ ਜਿਹੜੇ ਹੈਗੇ ਆ, ਉਹ ਆਪਾਂ ਨੂੰ ਸਾਰੀ ਗੱਲਾਂ ਦੱਸਦੇ ਨੇ। ਤੇ 47 ਦੇ ਵੇਲੇ ਜਿਹੜੀ ਵੰਡ ਆ, ਉਹਦੇ ਕਰਕੇ ਜਿਹੜਾ ਨਗਰ ਆ, ਇੱਥੇ ਮੁਸਲਮਾਨ ਸੀਗੇ, ਮੁਸਲਮਾਨਾਂ ਨੂੰ ਉੱਧਰ ਜਾਣਾ ਪਿਆ, ਉਹਨਾਂ ਨੂੰ ਇੱਧਰ ਆਉਣਾ ਪਿਆ। ਇਸ ਤਰੀਕੇ ਦੇ ਨਾਲ ਇੱਥੇ ਪੱਟੀ ਆ, ਮਿਰਜ਼ਿਆਂ ਦੀ ਪੱਟੀ ਵੱਜਦੀ ਸੀਗੀ, ਉਹਨਾਂ ਦੀ ਇੱਥੇ ਤੂਤੀ ਬੋਲਦੀ ਸੀ ਮੁਗਲਾਂ ਦੇ ਸਮੇਂ।
ਰਾਤੀਂ ਸੁੱਤਿਆਂ ਪਿਆਂ ਇੱਕ ਸੁਪਨਾ ਸਾਵੇਂ ਆਇਆ ਅੱਖੀਆਂ ਦੇ ਕਈਆਂ ਚਿਰਾਂ ਦੇ, ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨਾ ਡਿੱਠਾ ਮੈਂ ਲਾਹੌਰ ਆਪਣਾ। ਓਏ ਜਿਹੜੀ ਥਾਂ ਸੀ, ਜਿਹੜੀ ਥਾਂ ਸੀ ਤਖਤ ਉੱਤੇ ਬੈਠ ਕੇ, ਥਾਂ ਸੀ ਤਖਤ ਉੱਤੇ ਬੈਠ ਕੇ ਉਹ ਰਾਜ ਕੀਤਾ ਖਾਲਸੇ ਨੇ, ਉੱਥੋਂ ਲੱਭੀ ਨਾ, ਲੱਭੀ ਨਾ ਨਿਸ਼ਾਨੀ ਮੈਨੂੰ ਸਿੱਖ ਦੀ। ਉਹ ਗਲੀ ਗਲੀ ਵੇਖੀ ਸ਼ਹਿਰ ਦੀ, ਡੇਰਾ ਸਾਹਿਬ ਦੇ, ਡੇਰਾ ਸਾਹਿਬ ਦੇ ਕੋਲੋਂ ਦੀ ਲੰਘ ਕੇ, ਸਾਹਿਬ ਦੇ ਕੋਲੋਂ ਦੀ ਲੰਘ ਕੇ ਪੁੱਜਾਂ ਜਾਂ ਸਮਾਧ ਦੇ ਕੋਲੇ। ਉਹ ਮੈਨੂੰ ਵੇਖ ਕੇ, ਵੇਖ ਕੇ ਮੜ੍ਹੀ ਰਣਜੀਤ ਦੀ ਓਏ ਉੱਚੀ ਉੱਚੀ ਧਾਹਾਂ ਮਾਰੀਆਂ, ਕਹਿੰਦੀ ਖਾਲਸਾ, ਕਹਿੰਦੀ ਖਾਲਸਾ ਧਰਮ ਨਹੀਂ ਸਿੱਖ ਦਾ, ਖਾਲਸਾ ਧਰਮ ਨਹੀਂ ਸਿੱਖ ਦਾ, ਉਹ ਧੋਖਾ ਦੇਣਾ ਮਿੱਤਰਾਂ ਨੂੰ। ਮੈਨੂੰ ਸੁੱਤਿਆਂ, ਸੁੱਤਿਆਂ ਪਿਆਂ ਛੱਡ ਨੱਸ ਗਏ ਉਹ ਝੂਠੀਆਂ ਪ੍ਰੀਤਾਂ ਵਾਲਿਓ। ਕਈਆਂ ਚਿਰਾਂ ਦੀ, ਚਿਰਾਂ ਤੋਂ ਉਡੀਕ ਰੱਖੀ ਬੈਠਾ ਸਾਂ, ਓਏ ਮੋੜੇਗਾ ਮੁਹਾਰਾਂ ਖਾਲਸਾ। ਓਏ ਮੈਥੋਂ ਪਤਾ ਨਹੀਂ, ਮੈਥੋਂ ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ, ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ, ਉਹ ਦਿੱਤੇ ਨਾ ਦੁਦਾਰੇ ਖਾਲਸਾ ਜੀ। ਇੰਨੀ ਸੁਣਦਿਆਂ, ਇੰਨੀ ਸੁਣਦਿਆਂ ਉਹ ਬੜਵਾ ਉੱਠਿਆ, ਵੇਖਿਆ ਜਾਂ ਨਿਗਾਹ ਮਾਰ ਕੇ, ਮੈਨੂੰ ਦਿਸੀ ਨਾ, ਮੈਨੂੰ ਦਿਸੀ ਨਾ ਮੜ੍ਹੀ ਰਣਜੀਤ ਦੀ, ਦਿਸੀ ਨਾ ਮੜ੍ਹੀ ਰਣਜੀਤ ਦੀ। ਓਏ ਛੰਮ ਛੰਮ ਅੱਖਾਂ ਬਹਿ ਗਈਆਂ, ਬਹਿ ਗਈਆਂ, ਗੱਲਾਂ ਰਣਜੀਤ ਦੀਆਂ ਉਹ ਚੇਤੇ ਰਹਿ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਮਸਜਿਦ ਦੀ ਜਿਹੜੀ ਬੈਕ ਸਾਈਡ ਆ, ਬਿਲਕੁਲ ਆ ਉਹ ਉਦੋਂ ਦਾ ਬਿਲਕੁਲ ਵਿਊ ਜਿਹੜਾ ਵਾ ਹੁਣ ਵੀ ਮੌਜੂਦ ਆ। ਤੇ ਆ ਇੱਧਰਲੇ ਬੰਨੇ ਜਿਹੜਾ ਵਾ ਉਸੇ ਸਮੇਂ ਦਾ ਪਿੰਡ ਦੇ ਨਗਰ ਦੇ ਵਿੱਚ ਛੱਪੜ ਆ, ਵੇਖ ਲਓ ਹਨਾ, ਲੱਗਦਾ ਨਾ ਜਿਵੇਂ ਗਿੱਕਰਾਂ ਕੁੱਕਰਾਂ ਪੁਰਾਤਨ ਪੰਜਾਬ ਹੁੰਦਾ ਆਪਣਾ ਹਨਾ। ਇਹ ਤਰਨਤਾਰਨ ਦਾ ਘਰਿਆਲਾ ਪਿੰਡ ਆ, ਜਿੱਥੇ ਕਿ ਆਹ ਹਾਲੇ ਵੀ ਵਿਊ ਜਿਹੜਾ ਵਾ ਪੁਰਾਣਾ ਮੌਜੂਦ ਆ। ਆਹ ਵੇਖ ਲਓ, ਉਹ 47 ਤੋਂ ਪਹਿਲਾਂ ਦੀ ਜਿਹੜੀ ਆ ਮਸਜਿਦ ਹਾਲੇ ਤੱਕ ਇਸ ਪਿੰਡ ਨੇ ਸੰਭਾਲ ਕੇ ਰੱਖੀ, ਉਹਨਾਂ ਦੀ ਨਿਸ਼ਾਨੀ ਤੇ ਸਤਿਕਾਰ ਵੀ ਪੂਰਾ ਦਿੰਦੇ ਆ ਸਮੇਂ ਦੇ ਹਿਸਾਬ ਨਾਲ। ਜਿਵੇਂ ਆ ਇੱਥੋਂ ਖਰਾਬ ਹੋ ਗਈ ਆ, ਬਿਲਡਿੰਗ ਖਰਾਬ ਹੋ ਗਈ ਆ, ਇਹਨਾਂ ਦਾ ਹਾਲੇ ਪਰਿਵਾਰ ਦਾ ਇਹ ਕਹਿਣਾ ਵਾ ਕਿ ਹੁਣ ਸਮੇਂ ਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਬਿਰਧ ਹੋ ਗਈ ਆ, ਇਹਦੀ ਸਾਂਭ ਸੰਭਾਲ ਜਿਹੜੀ ਆ ਆਪਣੇ ਤੌਰ ਤੇ ਜਾਰੀ ਰੱਖਾਂਗੇ। ਇਹ ਆ ਵੀ ਕਿਸੇ ਕੋਲੋਂ ਇਹਨਾਂ ਵੱਲੋਂ ਕਿਸੇ ਦੀ ਮੰਗ ਨਹੀਂ ਕੀਤੀ ਗਈ। ਤੇ ਆ ਸਤਿਕਾਰ ਦੇ ਵਜੋਂ ਪਰਿਵਾਰ ਕਹਿੰਦਾ ਕਿ ਜਿਹੜੇ ਅੱਲਾ ਵਾ, ਵਾਹਿਗੁਰੂ ਆ, ਇਹ ਇੱਕ ਹੀ ਆ। ਇਹਨਾਂ ਦੀ ਸੋਚ ਆ ਸਿੱਖ ਪਰਿਵਾਰ ਦੀ। ਇਹਨੂੰ ਹੁਣ ਇਹਨਾਂ ਦੀ ਪਲੈਨਿੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਇਹਦੀ ਮੁਰੰਮਤੀ ਕਰਵਾਵਾਂਗੇ। ਸੋ ਠੀਕ ਆ ਜੀ, ਵੀਡੀਓ ਨਾਲ ਤੁਸੀਂ ਬਣੇ ਰਹੋ, ਬਹੁਤ ਬਹੁਤ ਧੰਨਵਾਦ। ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟ, ਸ਼ੇਅਰ, ਲਾਈਕ ਕਰ ਦਿਓ ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।